Hello everyone, welcome back my YouTube channel. ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਬਿਲਕੁਲ ਵਧੀਆ ਜੀ। ਇਹ ਬਹੁਤ ਟਾਈਮ ਬਾਅਦ ਇਹ ਕੰਮ ਦੀ ਸੈਂਤ ਆਈ ਆ, ਲਗਭਗ 2-2.5 ਮਹੀਨੇ ਹੋ ਗਏ ਸੀ ਮਸ਼ੀਨ ਲੈ ਕੇ ਆਂਦੀ ਨੂੰ, ਹਾਲੇ ਤੱਕ ਇਹਦਾ ਕੋਈ ਕਵਰ ਕੁਵਰ ਨਹੀਂ ਬਣਾਇਆ ਸੀ। ਤੇ ਲੈ ਇੰਨੇ ਅਸੀਂ ਘੋਲੀ ਆਂਗੇ, ਇਹਨੂੰ ਹਜੇ ਤੱਕ ਅਸੀਂ ਚਾਲੂ ਵੀ ਨਹੀਂ ਕਰਿਆ। ਨਵੀਂ ਚੀਜ਼ ਦਾ ਸਾਰਿਆਂ ਨੂੰ ਇੰਨਾ ਜ਼ਿਆਦਾ ਸ਼ੌਂਕ ਹੁੰਦਾ ਹੈ ਨਾ, ਨਹੀਂ ਆਪਾਂ ਕਹਿੰਦੇ ਆਪਾਂ ਚਾਲੂ ਕਰ ਲੈਣਾ ਸੀ, ਅਸੀਂ ਧੋਣ ਦਾ ਸ਼ੌਂਕ, ਕਿਉਂਕਿ ਮੇਰੀ ਹਜੇ ਉੱਧਰ ਵਾਸ਼ਿੰਗ ਮਸ਼ੀਨ ਪੁਰਾਣੀ ਚੱਲੀ ਜਾਂਦੀ ਆ। ਅਤੇ ਵੈਸੇ ਤਾਂ ਉਹ ਉੜਕੀ ਫੁੜਕੀ ਜਿਹੀ ਚੱਲਦੀ ਹੈ, ਜਿੱਦਾਂ ਦੀ ਵੀ ਚੱਲਦੀ ਆ ਮੈਂ ਇਹਨੂੰ ਚਲਾਈ ਜਾਂਦੀ ਹਾਂ। ਮੇਰਾ ਇਹ ਨਵੀਂ ਲਾਉਣ ਨੂੰ ਜੀਅ ਨਹੀਂ ਕਰਿਆ, ਮੈਂ ਕਿਹਾ ਚਲੋ ਆਪਾਂ ਹੁਣ ਦੀਵਾਲੀ ਟਾਈਮ ਹੀ ਲਾ ਲਾਂਗੇ, ਦੀਵਾਲੀ ਆਊ ਨਾਲ ਤਾਂ ਨਵੀਂ ਚੀਜ਼ ਹੋਊਗੀ ਹੈ ਨਾ। ਹੋਰ ਆਪਾਂ ਨਵੀਂ ਚੀਜ਼ ਕੋਈ ਨਹੀਂ ਲੈਂਦੇ, ਕਿਉਂਕਿ ਰੋਜ਼ ਰੋਜ਼ ਪੈਸੇ ਨਹੀਂ ਲਾਏ ਜਾਂਦੇ ਹੁੰਦੇ ਹਰ ਇੱਕ ਚੀਜ਼ 'ਤੇ ਹੈ ਨਾ। ਮੈਂ ਕਿਹਾ ਚਲੋ ਇਹ ਨਵੀਂ ਚੀਜ਼ ਹੋਊ, ਆਪਾਂ ਉਹਦੀ ਇਹਨੂੰ ਖੋਲ੍ਹ ਲਵਾਂਗੇ। ਅਤੇ ਡੱਬੇ 'ਚ ਤਾਂ ਅਸੀਂ ਇਹ ਕੱਢਤੀ ਸੀ, ਮੈਨੂੰ ਆਏਂ ਤੀ ਵੀ ਕਈ ਵਾਰ ਕੋਈ ਚੂਹੀ ਚਾਹੀ ਨਾ ਵੜ ਕੇ ਨਾ ਬਹਿ ਜੇ ਵਿੱਚ। ਖੇਤਾਂ 'ਚ ਚੂਹੀਆਂ ਚਾਹੀਆਂ ਬਹੁਤ ਆਉਂਦੀਆਂ ਨੇ, ਵੈਸੇ ਅੰਦਰ ਅਸੀਂ ਵੜਨ ਨਹੀਂ ਦਿੰਦੇ ਹੈਗੇ, ਅੰਦਰ ਨਹੀਂ ਆਉਂਦੀਆਂ, ਫਿਰ ਵੀ ਕੁਛ ਪਤਾ ਨਹੀਂ ਹੁੰਦਾ ਹੈਗਾ ਹੈ ਨਾ, ਚੂਹੀਆਂ ਚਾਹੀਆਂ ਦੇ ਅੰਦਰ ਕਈ ਵਾਰ ਆ ਵੀ ਜਾਂਦੀਆਂ ਨੇ। ਅਤੇ ਮੈਂ ਕਿਹਾ ਡੱਬੇ ਅੰਦਰ ਰਹੂ ਤਾਂ ਟੁੱਕ ਟੱਕ ਨਾ ਦੇਣਾ, ਖੁੱਲ੍ਹੇ 'ਚ ਹੀ ਠੀਕ ਆ। ਇਹ ਮੈਂ ਉਹਦਾ ਨਾਪ ਨੂਪ ਉੱਧਰ ਸਾਰਾ ਲੈ ਲਿਆ ਸੀਗਾ। ਅਤੇ ਨਾਪ ਲੈ ਕੇ ਆਪਾਂ ਤਿੰਨੇ ਮਤਲਬ ਕਿ ਬੈਕ ਸਾਈਡ ਨਹੀਂ ਆਪਾਂ ਕੱਪੜਾ ਲਾਉਂਦੇ ਹੈਗੇ, ਬੈਕ ਸਾਈਡ ਪਾਈਪਾਂ ਪੂਪਾਂ ਆ ਜਾਂਦੀਆਂ ਨੇ, ਅਤੇ ਅੱਗੇ ਵਾਲੀ ਸਾਈਡ ਹੀ ਆਪਾਂ ਕੱਪੜਾ ਸਾਰਾ ਮੈਂ ਨਾਪ ਲੈ ਲਿਆ ਸੀ। ਇਹ ਤਾਂ ਨਾਪ ਤਾਂ ਮੇਰੀਆਂ ਭੈਣਾਂ ਨੂੰ ਪਤਾ ਹੀ ਹੈ ਨਾ, ਜੇ ਕਰਦੀਆਂ ਰਹਿੰਦੀਆਂ ਨੇ ਸਾਰੇ ਕੰਮ ਉਹਨਾਂ ਨੂੰ ਪਤਾ ਹੀ ਹੁੰਦਾ। ਅਤੇ ਅੱਜ ਆਪਾਂ ਦੂਸਰੀ ਵੀਡੀਓ ਨਹੀਂ ਪਾਵਾਂਗੇ ਘਰ ਦੇ ਕੰਮਾਂ ਕਾਰਾਂ ਦੀ, ਅਤੇ ਇਹ ਵੀਡੀਓ ਪਾ ਰਹੀ ਹਾਂ। ਹੋਰ ਰੋਜ਼ ਰੋਜ਼ ਘਰ ਦੇ ਕੰਮ ਕਾਰ ਜੇ ਵੀ ਕੀ ਦਿਖਾਈ ਜਾਈਏ ਹੈ ਨਾ, ਐਂ ਵੀ ਕੋਈ ਕੰਮ ਜਿਹੀ ਚੀਜ਼ ਸ਼ੇਅਰ ਕਰੀ ਜਾਂਦੀ ਆ, ਵਧੀਆ ਗੱਲ ਹੁੰਦੀ ਆ। ਮੇਰੇ ਕੋਲ ਵੀ ਇੰਨਾ ਟਾਈਮ ਨਹੀਂ ਹੈਗਾ ਅਤੇ ਬਲੋਗਿੰਗ ਕਰਨ ਦਾ ਇੰਨਾ ਟਾਈਮ ਨਹੀਂ, ਕਦੇ ਜੀਅ ਜਿਹਾ ਕਰਦਾ ਮੈਂ ਕੈਮਰਾ ਚੱਕ ਕੇ ਵੀਡੀਓ ਬਣਾਉਣ ਲੱਗ ਜਾਂਦੀ ਹਾਂ। ਜਿੱਦੇ ਮੂਡ ਹੁੰਦਾ ਮੈਂ ਉੱਦੇ ਵੀਡੀਓ ਪਾ ਵੀ ਦਿੰਦੀ ਹਾਂ, ਨਹੀਂ ਮੂਡ ਹੁੰਦਾ ਆਪਾਂ ਨਹੀਂ ਵੀ ਪਾਉਂਦੇ। ਅਤੇ ਇਹ ਤਿੰਨੇ ਪੀਸ ਮੈਂ ਬਰਾਬਰ ਕੱਟ ਲੈਣੀ, ਆਪਾਂ ਮਿਣਤੀ ਜੁਣਤੀ ਉੱਧਰ ਕਰ ਲੈਤੀ ਸੀਗੀ। ਜਿਹੜੀ ਛੱਤ ਵਾਲਾ ਹੋਊ ਉੱਪਰਲੀ ਸਾਈਡ ਹੋਊਗੀ ਹੈ ਨਾ, ਉਹਦੀ ਢੱਕਣ ਵਾਲੀ ਸਾਈਡ ਉੱਪਰਲੀ ਸਾਈਡ ਹੋਊਗੀ, ਇਹ ਢੱਕਣ ਦਾ ਸਾਈਡ 'ਤੇ ਹੁੰਦਾ, ਉੱਪਰਲੀ ਛੱਤ ਵਾਲੀ ਸਾਈਡ ਆ ਉਹ ਆਪਾਂ ਅਲੱਗ ਮਿਣ ਕੇ ਕੱਢਾਂਗੇ। ਇਹ ਤਿੰਨੇ ਪੀਸ ਆਪਾਂ ਬਰਾਬਰ ਬਰਾਬਰ ਕੱਟ ਕਰ ਲਏ। ਇਹ 25-25 ਇੰਚ ਦੇ ਅਤੇ ਚੌੜਾਈ ਇਹਨਾਂ ਦੀ 41-41 ਇੰਚ ਹੋ ਗਈ ਅਤੇ ਊਂ ਇਹ 25-25 ਇੰਚ ਆ, ਇੱਦਾਂ ਹੀ ਆ ਕੁਛ। ਅਤੇ ਇਹ ਮੈਂ ਸਾਰੀ ਕਟਿੰਗ ਕਰ ਲੈਤੀ ਸੀ। ਇਹ ਕਟਿੰਗ ਕਰਕੇ ਆਪਾਂ ਫਿਰ ਇਹ 'ਤੇ ਸਿਲਾਈ ਲਾਵਾਂਗੇ। ਕਢਾਈ ਵਾਲਾ ਸੂਟ ਸੀਗਾ, ਬਹੁਤ ਟਾਈਮ ਦਾ ਪਿਆ ਸੀ, ਮੰਮੀ ਦਾ ਹੀ ਸੂਟ ਆ, ਘੱਟੋ ਘੱਟ 25-26 ਸਾਲ ਪੁਰਾਣਾ ਸੂਟ ਹੋਣਾ ਇਹ। ਇਹ ਨਾ ਖੱਦਰ ਜਿਹੀ ਟਾਈਪ ਨਹੀਂ ਸੀ ਸੂਟ ਹੁੰਦੇ, ਉਹ ਸੀਗਾ। ਤੁਸੀਂ ਮੇਰੀਆਂ ਭੈਣਾਂ ਜਿਹੜੀਆਂ ਹੈਗੀਆਂ ਨੇ ਉਦੋਂ ਦੀਆਂ ਹੈ ਨਾ, ਪਤਾ ਹੋਊ ਮੇਰੇ ਭੈਣਾਂ ਨੂੰ, ਅਤੇ ਜਿਹੜੇ ਮੇਰੇ ਏਜ ਦੀਆਂ ਹੋਣਗੀਆਂ ਉਹਨਾਂ ਨੂੰ ਪਤਾ ਹੀ ਹੋਣਾ। ਵੈਸੇ ਤਾਂ ਹੈ ਨਾ ਇਹ ਉਦੋਂ ਸੂਟ ਜੇ ਪਾਉਂਦੇ ਹੁੰਦੇ, ਹੁਣ ਤਾਂ ਇਸ ਤਰ੍ਹਾਂ ਦਾ ਕੋਈ ਪਾਉਂਦਾ ਨਹੀਂ। ਮੋਟੇ 'ਚ ਸੀ ਕੱਪੜਾ, ਬਹੁਤ ਜ਼ਿਆਦਾ ਵਧੀਆ ਮੋਟਾ ਕੱਪੜਾ, ਪਾਣੀ ਵੀ ਨਹੀਂ ਲੰਘ ਸਕਦਾ ਇਹਦੇ ਵਿੱਚ, ਇੰਨਾ ਮੋਟਾ ਕੱਪੜਾ ਗਾ। ਅਤੇ ਮੈਂ ਕਿਹਾ ਚਲੋ ਇਹ ਚੀਜ਼ ਦੇ ਵੀ ਨਾਲੇ ਚੀਜ਼ ਦੀ ਸੈਂਤ ਵੀ ਆ ਜਾਂਦੀ ਹੈ ਪਈ ਦੀ ਹੈ ਨਾ। ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੀਆਂ ਬਣਾਉਣੇ ਰਹਿਣੇ, ਜਦੋਂ ਪੁਰਾਣੇ ਕੱਪੜੇ ਕੁੱਪੜੇ ਜਿਹੇ ਪਏ ਨੇ ਆਪਣੇ ਕੰਮ ਆ ਜਾਂਦੇ ਨੇ। ਅਤੇ ਨਾਲੇ ਨਾ ਇੰਨਾ ਕਿੰਨਾ ਕੁ ਸੰਭਾਲ ਸੰਭਾਲ ਰੱਖੀ ਚੱਲਾਂਗੇ ਹੈ ਨਾ ਪਈਆਂ ਨੂੰ, ਇਹਨਾਂ ਨੂੰ ਦਾਗ ਜਿਹੀ ਲੱਗ ਜਾਂਦੇ, ਚੋਆ ਜਿਹਾ ਪਤਾ ਨਹੀਂ ਕਿੱਥੋਂ ਲੱਗ ਜਾਂਦਾ ਇਹਨਾਂ ਨੂੰ, ਹਲਕੇ ਹਲਕੇ ਦਾਗ ਜਿਹੇ ਲੱਗ ਜਾਂਦੇ ਨੇ। ਅਤੇ ਰੰਗ ਤਾਂ ਇਹਦਾ ਫੇਡ ਨਹੀਂ ਹੋਇਆ, ਰੰਗ ਵੀ ਇਹਦਾ ਗਾਜਰੀ ਜਿਹਾ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਮੈਂ ਕਿਹਾ ਡਾਰਕ ਜਿਹਾ ਕਲਰ ਆ ਅਤੇ ਡਾਰਕ ਜਿਹਾ ਕਲਰ ਵਧੀਆ ਲੱਗਦਾ। ਲਓ ਜੀ, ਉਹ ਮੈਂ ਮਿਣਤੀ ਜੁਣਤੀ ਕਰਕੇ ਕੱਟ ਲਿਆ ਸੀਗਾ ਕੱਪੜਾ।
ਬਰਾਬਰ ਬਰਾਬਰ ਮਿਣ ਲਿਆ ਸੀ ਸਾਰਾ ਕੱਪੜਾ। ਤੇ ਹੁਣ ਮੈਂ ਇਹ ਨਾ ਆਪਾਂ ਇਹਨਾਂ ਨੇ ਸਿਲਾਈ ਲਾ ਦਿੰਦੇ ਹਾਂ। ਤਿੰਨਾਂ ਸਾਈਡਾਂ 'ਤੇ ਸਿਲਾਈ ਲਾ ਕੇ ਤਿੰਨਾਂ ਪੀਸਾਂ ਨੂੰ ਮੈਂ ਜੋੜ ਲੂੰਗੀ। ਉੱਪਰ ਛੱਤ ਵਾਲਾ ਹੋਊ, ਆਪਾਂ ਤਿੰਨੇ ਜੋੜ ਕੇ ਪੀਸ, ਛੱਤ ਵਾਲਾ ਪੀਸ ਆਪਾਂ ਸਾਰਿਆਂ ਨੂੰ ਲਾਸਟ 'ਤੇ ਲਾਵਾਂਗੇ। ਉਹ ਜਿਵੇਂ ਘੇਰੇ ਦੀ ਕਢਾਈ ਵਾਲਾ ਸੂਟ ਆ, ਜਿਹੜੇ ਘੇਰੇ ਦੀ ਕਢਾਈ ਹੋਊਗੀ ਉਹ ਮੈਂ ਉੱਪਰਲੇ ਪਾਸੇ ਲਾ ਦੂੰਗੀ ਤੇ ਵੀ ਵਧੀਆ ਲੱਗਦਾ ਹੈ ਨਾ ਉੱਪਰਲੇ ਪਾਸੇ ਲੱਗਿਆ ਹੋਇਆ, ਤੇ ਚੀਜ਼ ਵੀ ਬਣੀ ਤਣੀ ਵੀ ਸੋਹਣੀ ਲੱਗਦੀ ਹੈ। ਐਵੇਂ ਐਂ ਖਾਲੀ ਖਾਲੀ ਜਿਹਾ ਪਿਆ ਸੀਗਾ ਉਹ, ਨਾਲੇ ਬੁਰਾ ਜਿਹਾ ਲੱਗਦਾ, ਕੰਮ ਰੰਗ ਵਗੈਰਾ ਵੀ ਨਾ ਖਰਾਬ ਹੋ ਜੇ ਹੈ ਨਾ। ਹੱਥ ਪੱਲਾ ਜਿਹਾ ਆਪਾਂ ਲਾਈ ਜਾਂਦੇ ਹਾਂ, ਲੋਬੀ 'ਚ ਪਿਆ, ਕਈ ਵਾਰੀ ਕੋਈ ਚੀਜ਼ ਧਰ ਦਿੰਦੇ ਹਾਂ ਉੱਪਰ ਹੈ ਨਾ। ਆਪਾਂ ਨੂੰ ਪੰਜਾਬੀਆਂ ਨੂੰ ਆਦਤ ਹੁੰਦੀ ਆ, ਕੋਈ ਵੀ ਚੀਜ਼ ਆਪਾਂ ਲੈ ਕੇ ਆਉਂਦੇ ਹਾਂ ਉੱਪਰ ਧਰ ਦਿੰਦੇ ਹਾਂ ਹੈ ਨਾ। ਕੋਈ ਕਿਤਾਬ, ਕਾਪੀ, ਗਲਾਸ ਹੋਵੇ ਚਾਹੇ ਖਾਲੀ ਹੈ ਨਾ, ਚਾਹੇ ਕੋਈ ਕੰਘਾ, ਤੇਲ, ਕੁਛ ਵੀ ਹੋਵੇ, ਆਪਾਂ ਨੂੰ ਆਦਤ ਹੁੰਦੀ ਜਿੱਥੇ ਪਿਆ ਹੋਵੇ ਉੱਥੇ ਧਰ ਦਿੰਦੇ ਹਾਂ ਚੀਜ਼ ਆਪਾਂ। ਉਹਦੇ ਨਾਲ ਦਾਗ ਜਿਹੇ ਲੱਗਣ ਲੱਗ ਗਏ ਸੀ। ਵੈਸੇ ਤਾਂ ਮੇਰਾ ਪੁਰਾਣਾ ਟਾਵਲ ਜਿਹਾ ਪਾਇਆ ਹੋਇਆ ਸੀ, ਫਿਰ ਵੀ ਛੱਤ ਉੱਪਰ ਤਾਂ ਪੈ ਜਾਂਦਾ ਹੁੰਦਾ। ਮਸ਼ੀਨ ਦੀ ਛੱਤ ਉੱਪਰ ਤਾਂ ਕਵਰ ਹੋ ਗਿਆ ਸੀਗਾ, ਸਾਈਡਾਂ 'ਤੇ ਦਾਗ ਦੂਗ ਜਿਹੇ ਲੱਗ ਜਾਂਦੇ ਨੇ। ਤੇ ਇਹ ਉਹ ਕਢਾਈ ਵਾਲਾ ਪੀਸ ਜਿਹੜਾ ਮੈਂ ਦਿਖਾ ਰਹੀ ਸੀ, ਇਹ ਆਪਾਂ ਮੂਹਰਲੇ ਪਾਸੇ ਲਾਵਾਂਗੇ, ਮੂਹਰਲੇ ਪਾਸੇ ਵਧੀਆ ਲੱਗੂ ਲੱਗਿਆ ਹੋਇਆ। ਲਓ ਜੀ, ਇਹ ਤਿੰਨੇ ਸਾਈਡਾਂ 'ਤੇ ਆਪਾਂ ਸਿਲਾਈ ਲਾ ਲੈਂਦੇ ਹਾਂ। ਉਸ ਤੋਂ ਬਾਅਦ ਜਦੋਂ ਸਾਰਾ ਸਿਲਾਈ ਹੋ ਗਿਆ, ਫਿਰ ਆਪਾਂ ਤਣੀਆਂ ਜਿਹੀਆਂ ਕੱਟ ਕੇ ਲਾ ਦਾਂਗੇ ਹੈ ਨਾ। ਇਹ ਮੈਂ ਤੁਹਾਨੂੰ ਡਿਟੇਲ 'ਚ ਨਹੀਂ ਸਮਝਾ ਰਹੀ ਕਿਉਂਕਿ ਮੇਰੇ ਭੈਣਾਂ ਹੈ ਨਾ ਪਤਾ ਹੀ ਆ, ਉਹ ਜਿਹੜੇ ਆਪਣਾ ਜਿਹੜਾ ਇਹ ਉਹ ਨਾਟਕ ਚੱਲ ਰਿਹਾ ਸੀ ਹੈ ਨਾ, ਸੁਖਪਾਲ ਭੈਣ ਹੋਰਾਂ ਨਾਟਕ ਜਿਹਾ ਚੱਲ ਰਿਹਾ ਸੀ, ਇਹ ਦੇਖਦੇ ਹੁੰਦੇ ਹਾਂ। ਤੇ ਇਹਨਾਂ ਦੇ ਬਹੁਤ ਵਧੀਆ ਹੁੰਦੇ ਨੇ ਪੇਂਡੂ ਵਿਰਸਾ ਵਾਲਿਆਂ ਦੇ, ਬਹੁਤ ਜ਼ਿਆਦਾ ਵਧੀਆ ਇਹ ਬਣਾਉਂਦੇ ਨੇਗੇ ਵਲੋਗ ਵਗੈਰਾ। ਤੇ ਇਹਨਾਂ ਦੀਆਂ ਵੀਡੀਓ 'ਚ ਮੈਂ ਦੇਖਦੀ ਰਹਿੰਦੀ ਹਾਂ, ਵਧੀਆ ਲੱਗਦੀਆਂ ਨੇ। ਮੈਂ ਲਾ ਕੇ ਨਾ ਊਂ ਚਾਹੇ ਪਈ ਰਹਾਂ, ਬੈਠੀ ਰਹਾਂ, ਜਦੋਂ ਮੈਂ ਕੋਈ ਵੀ ਕੰਮ ਕਰਨਾ ਇਹਨਾਂ ਦੀ ਵੀਡੀਓ ਲਾ ਲੈਣੀ। ਬਹੁਤ ਜ਼ਿਆਦਾ ਸੁਖਪਾਲ ਭੈਣ ਹੋਰੀ ਤੇ ਬਹੁਤ ਵਧੀਆ ਜੀਅ ਲਵਾਉਂਦੇ ਨੇ ਹੈ ਨਾ। ਇਹਨਾਂ ਦੀ ਵੀਡੀਓ 'ਚ ਬਹੁਤ ਜ਼ਿਆਦਾ ਵਧੀਆ। ਕੁਲਦੀਪ ਵੀਰੇ ਹੋਰੀ ਜਿਹੜੇ ਪਾਉਂਦੇ ਨੇ, ਉਹਨਾਂ ਦੀ ਵੀਡੀਓ ਵੀ ਬਹੁਤ ਜ਼ਿਆਦਾ ਵਧੀਆ ਹੁੰਦੀ, ਉਹਨਾਂ ਦੀ ਵੀ ਸਟੋਰੀਆਂ ਬਹੁਤ ਜ਼ਿਆਦਾ ਦੇਖਣ ਵਾਲੀਆਂ ਹੁੰਦੀਆਂ ਨੇ ਤੇ ਉਹਨਾਂ ਦੀ ਵੀਡੀਓ ਵੀ ਦੇਖਦੀ ਹਾਂ। ਨਾਲ ਨਾਲ ਮੇਰਾ ਚੱਲੀ ਜਾਂਦਾ ਟੀਵੀ, ਨਾਲ ਨਾਲ ਉਹ ਦੇਖੇ, ਨਾਲ ਨਾਲ ਕੰਮ ਹੋ ਜਾਂਦਾ। 5 ਵਜੇ ਸੀਗੇ, ਕਾਹਲੀ ਤਾਂ ਮੈਨੂੰ ਬਹੁਤ ਜ਼ਿਆਦਾ ਹੋਈ ਪਈ ਸੀ ਕਿਉਂਕਿ ਉੱਧਰ ਧਾਰਾਂ ਧੂਰਾਂ ਵੀ ਚੋਣੀਆਂ ਸੀਗੀਆਂ ਤੇ ਇੱਧਰ ਇਹ ਵੀ ਕੰਮ ਕਰਨ ਵਾਲਾ ਪਿਆ ਹੈ ਨਾ। ਤੇ ਮੈਂ 3 ਵਜੇ ਬੈਠੀ ਸੀ। ਹੌਲੀ ਹੌਲੀ ਟਾਈਮ ਜਿਹਾ ਤਾਂ ਲੱਗ ਹੀ ਜਾਂਦਾ ਹੁੰਦਾ, ਜਦੋਂ ਆਪਾਂ ਕੋਈ ਵੀ ਕੰਮ ਸੇੜਦੇ ਆਂਗੇ, ਟਾਈਮ ਜਿਹਾ ਤਾਂ ਲੱਗ ਹੀ ਜਾਂਦਾ ਹੁੰਦਾ ਵੀ ਬਰੀਕੀ ਜਿਹਾ ਕੰਮ ਹੁੰਦਾ ਨਾ, ਮਿਣ ਮਿਣ ਕੇ ਪੰਜ ਛੇ ਵਾਰੀ ਉੱਠੀ ਮੈਂ, ਪੰਜ ਛੇ ਵਾਰੀ ਮਿਣਿਆ, ਮਿਣ ਮਿਣ ਕੇ ਜੇ ਕਰਦੇ ਹਾਂ ਕੰਮ ਜਦੋਂ ਆਪਾਂ ਇਹ, ਤੇ ਫਿਰ ਆਪਾਂ ਨੂੰ ਔਖਾ ਤਾਂ ਲੱਗਦਾ ਹੀ ਹੁੰਦਾ। ਤੇ ਚਲੋ ਮੈਂ ਕਿਹਾ ਚਲੋ ਚੀਜ਼ ਬਣ ਗਈ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਨਾ ਵੀ ਚਲੋ ਇੱਕ ਕੰਮ ਤਾਂ ਮੇਰਾ ਸਿਰੇ ਚੜ੍ਹਿਆ। ਤੇ ਲਓ ਜੀ, ਹੁਣ ਮੈਂ ਸਾਰਾ ਤੇ ਵੈਸੇ ਤਾਂ ਕੱਪੜਾ ਤਾਂ ਇਹ ਬਣ ਚੁੱਕਿਆ ਸੀਗਾ। ਹੁਣ ਮੈਂ ਆਲੇ ਦੁਆਲੇ ਨਾ ਆਪਾਂ ਸਾਈਡਾਂ ਦੀਆਂ ਜਿਹੜੀ ਸਿਲਾਈ ਲਾਉਣੀ ਸੀ ਕੰਨੀਆਂ 'ਤੇ, ਉਹ ਕੰਨੀਆਂ 'ਤੇ ਸਿਲਾਈ ਲਾਉਣੀ ਆ। ਕੰਨੀਆਂ 'ਤੇ ਸਿਲਾਈ ਲਾਉਣ ਪਾਵਾਂਗੇ ਉਹਦੇ ਉੱਪਰ, ਫਿਰ ਮੈਂ ਤੁਹਾਨੂੰ ਦਿਖਾਉਂਗੀ ਵੀ ਕਿੱਦਾਂ ਦਾ ਬਣਿਆ। ਆਹ ਦੇਖੋ, ਆਹ ਇੰਨੀ ਕੁ ਕੰਨੀ ਰਹਿ ਗਈ, ਇਹ ਸਾਰੀ ਆਪਾਂ ਆਲੇ ਦੁਆਲੇ ਦੀ ਸਿਲਾਈ ਲਾ ਲੈਂਦੇ ਆਂਗੇ। ਜੇ ਤੁਸੀਂ ਡਿਟੇਲ 'ਚ ਵੀ ਜਾਣਨਾ ਚਾਹੁੰਦੇ ਵੀ ਕਿੱਦਾਂ ਕਿੱਦਾਂ ਬਣਾਇਆ, ਤਾਂ ਮੈਂ ਇਹਦੀ ਵੀਡੀਓ ਦੁਬਾਰਾ ਸ਼ੇਅਰ ਕਰ ਦੂੰਗੀ, ਦੁਬਾਰਾ ਦੱਸ ਦੂੰਗੀ। ਪਰ ਇਹ ਤਾਂ ਛੋਟੀ ਛੋਟੀਆਂ ਗੱਲਾਂ ਹੀ ਹੁੰਦੀਆਂ ਨੇ, ਮੇਰੇ ਭੈਣਾਂ ਨੂੰ ਪਤਾ ਹੀ ਹੁੰਦਾ ਹੈ ਨਾ। ਲਓ ਜੀ, ਇਹ ਕਵਰ ਬਣ ਕੇ ਤਿਆਰ ਹੋ ਗਿਆ, ਇਸ ਤਰ੍ਹਾਂ ਦਾ ਬਣਿਆ ਤੇ ਇਸ ਤਰ੍ਹਾਂ ਦੀ ਆਈ ਹੈ ਇਹਦੀ ਫਿਨਿਸ਼ਿੰਗ। ਦੇਖੋ, ਆਹ ਕਢਾਈ ਵਾਲਾ ਘੇਰਾ ਸੀਗਾ, ਮੈਂ ਉੱਪਰਲੇ ਪਾਸੇ ਲਾਤਾ ਹੈ ਨਾ। ਤੇ ਹਜੇ ਨਾ ਵਲ ਜੇ ਪਏ ਪਏ ਨੇ, ਮੈਂ ਤੁਹਾਨੂੰ ਇਹ ਚੜਾ ਇਹਦੇ ਪ੍ਰੈਸ ਜੀ ਕਰਨ ਵਾਲਾ ਮਾੜਾ ਧੋ ਕੇ ਪ੍ਰੈਸ ਕਰਕੇ ਫੇਰ ਚਾੜੂੰਗੀ। ਹਜੇ ਮੈਂ ਬਣਾ ਕੇ ਨਾ ਉੱਦਾਂ ਹੀ ਚਾੜ ਲਿੱਤਾ ਸੀਗਾ। ਉੱਧਰ ਪਹਿਲਾਂ ਮੈਂ ਧਾਰ ਧੂਰ ਚੋ ਕੇ ਆਈ, ਸਬਜ਼ੀ ਸੁਬਜ਼ੀ ਬਣਾ ਕੇ ਆਈ, ਉਸ ਤੋਂ ਬਾਅਦ ਮੈਂ ਕਰਿਆ। ਥੋੜ੍ਹੀ ਖਿੱਚ ਜਿਹੀ ਪਈ ਹੋਈ ਹੈ ਮਸ਼ੀਨ ਦੀ, ਇਹ ਵੀ ਸੈੱਟ ਕਰਨ। ਬੈਕ ਸਾਈਡ 'ਤੇ ਉਹ ਦੇਖੋ ਆਪਾਂ ਤਣੀਆਂ ਲਾਈਆਂ ਨੇ, ਥੱਲੇ ਮੈਂ ਫਰਿੱਲ ਬਣਾ ਕੇ ਲਾਤੀ, ਬੈਕ ਸਾਈਡ 'ਤੇ ਤਣੀਆਂ ਲਾਤੀਆਂ। ਆਹ ਫਰਿੱਲ ਬਣਾ ਕੇ ਲਾਤੀ, ਮੋਟੀ ਮੋਟੀ ਜਿਹੀ ਫਰਿੱਲ ਲਾਈ ਆ ਮੈਂ, ਬਰੀਕ ਬਰੀਕ ਜਿਹੀ ਲਾਈ ਹੈਗੀ। ਮੈਂ ਕਿਹਾ ਇੰਨਾ ਵੀ ਕੀ ਮੱਥਾ ਮਾਰਨਾ ਹੈ ਨਾ।
ਤੇ ਆਹ ਦੇਖੋ ਇਸ ਤਰ੍ਹਾਂ ਦਾ ਆਹ ਇਹਦੇ ਛੱਤ ਵਾਲਾ ਕਵਰ ਬਣਿਆ। ਦੇਖੋ ਛੱਤ ਵਾਲਾ ਉਹ ਸਾਈਡ ਦੇਖੋ, ਆਹ ਦੇਖੋ ਸਾਰੀਆਂ ਮੈਂ ਮੂਹਰੋਂ ਨਾ ਇੰਨੀ ਖੁੱਲ੍ਹੀ ਰੱਖ ਲਈ ਤੇ ਦੋ ਸਾਈਡਾਂ ਮੈਂ ਆਲੇ ਦੁਆਲੇ ਨੇ ਜੋੜਤੀਆਂ ਤੇ ਬੈਕ ਸਾਈਡ ਤੇ ਮੂਹਰਲੀ ਸਾਈਡ ਇਹ ਮਤਲਬ ਇਸ ਤਰ੍ਹਾਂ ਕਰਕੇ ਖੁੱਲ੍ਹੀ ਰੱਖੀ ਹੋਈ ਹੈਗੀ। ਇਸ ਤਰ੍ਹਾਂ ਕਰਕੇ ਬਣਿਆ। ਕਮੈਂਟ ਕਰਕੇ ਦੱਸਿਓ ਵੀ ਕਿਸ ਤਰ੍ਹਾਂ ਦਾ ਲੱਗਿਆ, ਹੈ ਨਾ, ਵੀ ਸੋਹਣਾ ਬਣਿਆ ਹੋਇਆ। ਤੇ ਮੇਰੇ ਸਾਰੀਆਂ ਚੀਜ਼ਾਂ ਦੇ ਇਸ ਤਰ੍ਹਾਂ ਹੀ ਕਵਰ ਬਣਾਏ ਹੋਏ ਨੇਗੇ। ਬਹੁਤ ਜ਼ਿਆਦਾ ਵਧੀਆ ਲੱਗਿਆ ਮੈਨੂੰ ਤਾਂ, ਬਹੁਤ ਜ਼ਿਆਦਾ ਸੋਹਣਾ ਲੱਗਿਆ। ਸਰਦਾਰ ਜੀ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਇਆ ਜਦੋਂ ਉਹਨਾਂ ਨੇ ਦੇਖਿਆ ਵੀ ਹੈ ਨਾ ਕਿੰਨਾ ਸੋਹਣਾ ਬਣਿਆ ਹੋਇਆ ਤੇ ਚੀਜ਼ ਪਈ ਵੀ ਸੋਹਣੀ ਲੱਗਦੀ ਆ, ਹੈ ਨਾ। ਤੇ ਆਹ ਹਜੇ ਮਸ਼ੀਨ ਇੱਦਾਂ ਹੀ ਪਈ ਆ ਤੇ ਇੱਕ ਅੱਧੀ ਚੀਜ਼ਾਂ ਮੈਂ ਹੋਰ ਵੀ ਬਣਾਉਣੀਆਂ ਨੇ, ਇੱਥੇ ਹੀ ਪਏ ਸੀ। ਲਓ ਜੀ, ਹੁਣ ਆਪਾਂ ਚੱਲਦੇ ਹਾਂ। ਬਾਏ ਬਾਏ, ਟੇਕ ਕੇਅਰ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।